ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਕਿਸਾਨਾਂ ਦਾ ਉਹ ਦਰਦ ਦਿਖਾਉਣ ਲੱਗੇ ਆਂ, ਜਿਹੜਾ ਕਿ ਨਾ ਸਹਿਣਯੋਗ ਹੈ। ਲੋਕ ਕਹਿੰਦੇ ਇਹ ਧਰਨੇ ਲਾ ਲੈਂਦੇ ਆ, ਇਹ ਰੋਡ ਬੰਦ ਕਰ ਦਿੰਦੇ ਆ, ਤਰ੍ਹਾਂ ਤਰ੍ਹਾਂ ਦੇ ਕਿਸਾਨਾਂ ਦੇ ਉੱਪਰ ਦੋਸ਼ ਲਾਉਂਦੇ ਆ। ਕਿਸਾਨ ਜਦ ਡੁੱਬਦਾ ਨਾ, ਉਹਦੀ ਕੋਈ ਸਾਰ ਵੀ ਨਹੀਂ ਲੈਂਦਾ। ਇਸ ਟਾਈਮ ਮੈਂ ਖੇਤ 'ਚ ਖੜ੍ਹਾ ਹਾਂ, ਜੋ ਕਿ ਇਹ ਝੋਨਾ ਐਦਾਂ ਦਾ ਤਾ, ਇਹਨੂੰ ਬਿਮਾਰੀ ਪੈ ਗਈ ਇੱਕਣਾ ਦਾ। ਆਹ ਦੇਖ ਲਓ ਕਿੰਨਾ ਤਕੜਾ ਨਾ, ਇਹ ਬਿਮਾਰੀ ਪੈ ਗਈ ਇਹਨੂੰ, ਝੋਨੇ ਨੂੰ ਇਹਨੂੰ। ਤੇ ਉਹ ਸਾਹਮਣੇ ਇਹ ਵਾਹ ਰਹੇ ਆ ਇਹਨੂੰ, ਆਹ ਦੇਖ, ਵਾਹ ਰਹੇ ਆ ਝੋਨੇ ਨੂੰ ਇਹਨੂੰ। ਇਹਨੂੰ ਪੈ ਗਈ ਬਿਮਾਰੀ। ਇੱਕ ਖੇਤ ਪਰਲੇ ਪਾਸੇ ਖੇਤ ਆ, ਤੁਹਾਨੂੰ ਉਹ ਵੀ ਦਿਖਾਵਾਂਗੇ ਮੋਟਰ ਦੇ ਕੋਲ। ਕਈ ਏਕੜ ਹੈ। ਆਹ ਦੇ ਵਾਹ ਰਹੇ ਆ ਝੋਨੇ ਨੂੰ, ਇਹਨੂੰ ਬਿਮਾਰੀ ਪੈ ਗਈ। ਟਰੈਕਟਰ ਚੱਲਦਾ ਦੇਖ ਲਓ, ਲਓ ਵਾਹੁੰਦੇ ਆ ਇਹਨੂੰ। ਤੇ ਆਪਾਂ ਪੁੱਛ ਵੀ ਲਵਾਂਗੇ ਵੀ ਕਿਆ ਗੱਲ ਹੋ ਗਈ, ਆਪਾਂ ਪੁੱਛ ਲਾਂਗੇ। ਵਾਹ ਰਹੇ ਆ, ਦੇਖ ਲਓ ਟਰੈਕਟਰ ਚੱਲਦਾ ਹੈ। ਆਪਾਂ ਬਾਈ ਗੈਲ ਗੱਲ ਕਰਾਂਗੇ ਵੀ ਕੀ ਗੱਲ ਹੋ ਗਈ, ਕੀ ਬਿਮਾਰੀ ਪੈ ਗਈ, ਕਿੰਨੀ ਏਕੜ ਜਿਹੜੀ ਇਹ ਵਾਹੁਣੀ ਹੈ ਸਾਰੀ। ਉਹ ਦੇਖ ਲਓ, ਐਨ ਸਿਰੇ ਪਰ ਗਈ ਵੀ ਐਦਾਂ, ਕਿੰਨੀ ਤਕੜੀ ਹੈ। ਲਓ ਜੀਰੀ ਦੇਖ ਲਓ। ਇਹ ਕਿਆ ਗੱਲ ਹੋ ਗਈ, ਬਿਮਾਰੀ ਪੈ ਗਈ ਕੋਈ ਇਹਨੂੰ, ਫਸਲ ਨੂੰ?
ਆਹ ਪੈ ਗਿਆ ਜੀ ਬੌਣਾ ਰੋਗ।
ਬੌਣਾ ਰੋਗ ਪੈ ਗਿਆ ਹੈ। ਇਹ ਕਿੰਨੇ ਏਕੜ ਸਾਰੀ ਉਹ?
ਇਹ ਹੋ ਜਾਣੀ ਹੈ ਜੀ 7 ਔਰ 5, 13 ਏਕੜ ਹੋ ਜਾਣੀ।
7 1 ਏਕੜ ਆ, 5 ਏਕੜ।
ਹਾਂ।
12-13 ਏਕੜ ਲਗਭਗ ਹੋਰ ਹੋ ਜਾਣੀ ਸਾਰੀ ਹੋਰ ਹੈ। ਇਹ ਕਿੱਥੇ ਤੱਕ ਹੈ ਇੱਧਰ ਇਹ?
ਉਹ ਸਿਰੇ ਤੱਕ ਜਿੱਥੇ ਸੈਲਰ ਦਿਖਦਾ।
ਜਿੱਥੇ ਉਹ ਸੈਲਰ ਤੱਕ ਆ ਇਹ। ਇਹ ਕਿੰਨੇ ਏਕੜ ਦਾ ਖੇਤ ਆ ਸਾਰੀ?
ਇਹ 4.5 ਦਾ ਜੀ।
4.5 ਏਕੜ ਦਾ ਖੇਤ ਆ ਕਹਿੰਦੇ। ਉਹ ਸੈਲਰ ਆ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਆ। ਮੈਂ ਥੋੜ੍ਹਾ ਤੁਹਾਨੂੰ ਕੋਲ ਕਰਕੇ ਦਿਖਾ ਦਿੰਦਾ, ਜ਼ੂਮ ਕਰ ਲੈਂਦੇ ਆਪਾਂ। ਆਹ ਲਓ, ਲਾਗ ਆ ਗਿਆ ਨਾ, ਦੇਖ ਲਓ ਹੁਣ ਉਹ ਸੈਲਰ ਆ ਗਿਆ ਨਾਲ। ਤੇ 4 ਏਕੜ ਦਾ ਖੇਤ ਆ ਜਿਹੜਾ ਇਹ, ਬੌਣਾ ਰੋਗ ਲੱਗ ਗਿਆ ਕਹਿੰਦੇ ਇਹਨੂੰ, ਖਤਮ ਹੋਈ ਜਾਂਦੀ ਹੈ ਜੀਰੀ, ਇਹ ਸਿਰੇ ਗਈ ਵੀ ਐ। ਹੁਣ ਕਿਸਾਨ ਦੱਸੋ ਕਿਆ ਕਰੂਗਾ? ਇਹ ਕਿੰਨੇ ਚਿਰ ਹੋ ਗਿਆ?
2.5 ਮਹੀਨੇ ਹੋ ਗਏ।
2.5 ਮਹੀਨੇ ਹੋ ਗਏ ਲੱਗੀ ਨੂੰ, ਹੈਂ?
ਹਾਂ, 2 ਮਹੀਨੇ ਤੋਂ ਉੱਪਰ ਹੋ ਗਿਆ।
2 ਮਹੀਨੇ ਤੋਂ 2.5 ਮਹੀਨੇ ਹੋ ਗਏ।
ਹਾਂ, ਤਿੰਨ ਰੇਹ ਪੈ ਦੋ ਸਪਰੇਆਂ ਆ ਗਈਆਂ।
ਤਿੰਨ ਰੇਹ ਪੈ ਲਏ, ਦੋ ਸਪਰੇਆਂ ਹੋ ਗਈਆਂ। ਦੇਖ ਲਓ ਤੁਸੀਂ ਹੁਣ ਕਿਸਾਨ ਕਿਆ ਕਰੂਗਾ। ਤਿੰਨ ਰੇਹ ਪੈ ਗਏ ਕਹਿੰਦੇ, ਦੋ ਸਪਰੇਆਂ ਹੋ ਲੀਆਂ, ਜਿਹੜਾ ਰੋਗ ਜਿਹੜਾ ਇਹ ਹਟਿਆ ਨਹੀਂ ਹੈਗਾ। ਤੇ ਐਦਾਂ ਦਾ ਆਹ ਮੈਂ ਵਿਚਾਲੇ ਜੇ ਖੜਾ, ਇੱਕਣਾ ਸਾਰੀ ਇੱਕਣਾ ਸਾਹਮਣੇ ਦੇਖ ਸਕਦੇ ਨਾ ਤੁਸੀਂ, ਇੱਕਣਾ ਰੋਗ ਇਹ। ਤੇ ਇੱਕਣਾ ਰੋਗ ਆ ਇਹ, ਜਿਵੇਂ ਖਤਮ ਹੋਈ ਜਾਂਦਾ ਝੋਨਾ, ਖਤਮ ਖਤਮ ਹੋਈ ਜਾਂਦਾ ਬਿਲਕੁਲ ਹੀ ਐਨ। ਤੁਹਾਨੂੰ ਮੈਂ ਪਰਲੇ ਪਾਸੇ ਵੀ ਉਹ ਜ਼ਮੀਨ ਦਿਖਾ ਦੇਣਾ ਜਿਹੜੀ ਤਕਰੀਬਨ 3.5 ਏਕੜ ਪਰੇ ਆ, 4 ਏਕੜ ਦੇ ਲਗਭਗ ਇਹ, ਬਾਕੀ ਉੱਧਰ ਆ। 12-13 ਏਕੜ ਜ਼ਮੀਨ ਟੋਟਲ ਆ ਸਾਰੀ, ਜਿਹੜਾ ਖਰਾਬ ਹੋ ਗਿਆ ਝੋਨਾ ਇਹ। ਤੇ ਬੇਨਤੀ ਆ ਸਾਡੇ ਸਾਰੇ ਭਰਾਵਾਂ ਨੂੰ ਕਿ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ ਤੇ ਕਮੈਂਟਾਂ ਦੇ ਵਿੱਚ ਲਿਖਣਾ ਹੈ ਤੁਸੀਂ ਨੇ ਵੀ ਇਹ ਰੋਗ ਦਾ ਕੋਈ ਹੱਲ ਹੈਗਾ ਕਿ ਨਹੀਂ ਹੈਗਾ। ਜਿਹੜਾ ਕਿਸਾਨ ਨੂੰ ਐਡਾ ਨੁਕਸਾਨ ਹੋਇਆ, ਦੁਬਾਰਾ ਫੇਰ ਲਵਾਈ ਲੱਗਣੀ ਹੈ। ਤੇ ਹੁਣ ਕਿਹੜਾ ਬੀਜ ਲਾ ਰਹੇ ਆ ਬਈ?
ਹੁਣ 26 ਲਾਉਂਗੇ ਜੀ।
ਇਹ ਕਿਹੜਾ ਬੀਜ ਆ?
ਇਹ ਪਤਾ ਨਹੀਂ 28 ਆ, ਪਤਾ ਨਹੀਂ ਉਹ ਆ, 28 ਕਹਿੰਦੇ ਜੀ।
28 ਆ ਇਹ, ਹੈਂ? ਇਹ 28 ਬੀਜ ਆ ਯਾਰ, 28 ਨੂੰ ਰੋਗ ਪੈ ਗਿਆ ਕਹਿੰਦੇ ਆ। 28 ਝੋਨਾ ਸਾਰੇ ਹੀ। ਜਿਹੜਾ ਪਰਲੇ ਪਾਸੇ ਉਹ ਵੀ 28 ਓ ਆ?
ਹਾਂ ਜੀ, ਹਾਂ।
ਪਰਲੇ ਪਾਸੇ ਵੀ ਕਹਿੰਦੇ 28 ਓ ਆ। ਹੁਣ ਤੁਸੀਂ ਹਿਸਾਬ ਲਾਓ ਵੀ 28 ਬੀਜ ਨੂੰ ਕਹਿੰਦੇ ਆ, 31 ਨੂੰ ਸੁਣਿਆ ਤਾਂ ਮੈਂ, ਇਹ ਹੈਗਾ 28। 28 ਨੂੰ ਰੋਗ ਇਹ ਪੈ ਗਿਆ ਸਾਰਾ ਹੀ। ਜਿਹੜੀ ਮੈਂ ਤੁਹਾਨੂੰ ਇਹ ਵੀਡੀਓ ਬਣਾ ਕੇ, ਤੁਸੀਂ ਨੇ ਵੀਡੀਓ ਨੂੰ ਅੱਗੇ ਤੇ ਸ਼ੇਅਰ ਕਰਨਾ ਹੈ। ਚਲੋ ਜੀ, ਅੱਗੇ ਕਰੋ ਤੁਸੀਂ ਕੰਮ। ਹਾਂ, ਅੱਗੇ ਅਸੀਂ ਤਾਂ ਕਰਦੇ ਹਾਂ, ਹੋਰ ਦਿਖਾਉਂਦੇ ਆ ਸਾਰੇ ਹੀ। ਦੇਖ ਲਓ, ਟਰੈਕਟਰ ਦੁਬਾਰਾ ਕੰਮ ਕਰਨ ਲੱਗਿਆ ਬਾਈ ਫੇਰ ਆਪਣਾ। ਮੈਂ ਤਾਂ ਜਾਂਦੇ ਜਾਂਦੇ ਨੇ ਰੋਡ ਪਰ ਇਹ ਦੇਖ ਲਿਆ ਵੀ ਕਾਹਤੇ ਵਾਹ ਰਿਹਾ, ਕੀ ਕਾਰਨ ਹੋ ਗਿਆ। ਤੇ ਆਹ ਦੇਖ ਲਓ, ਲਓ ਤੁਹਾਨੂੰ ਪਰਲੇ ਪਾਸੇ ਵੀ ਦਿਖਾਉਂਦੇ ਆ ਰੋਡ ਤੇ ਪਾਰ, ਤੁਹਾਨੂੰ ਜਗ੍ਹਾ ਵੀ ਦੱਸ ਦਿੰਦੇ ਆ ਕਿੱਥੇ ਆ ਇਹ ਸਾਰਾ। ਤੁਹਾਨੂੰ ਟੋਟਲ ਤੁਹਾਨੂੰ ਜਗ੍ਹਾ ਦੱਸ ਦਿੰਦੇ ਆ ਕਿਹੜੀ ਆ ਇਹ। ਆਪਾਂ ਆਹ ਰੋਡ ਆ ਗਿਆ ਇੱਧਰਲੇ ਪਾਸੇ, ਦੇਖ ਲਓ ਸਾਰੀ ਆ ਇਹ ਜਿੰਨੀ ਹੈਗੀ ਆ, ਆਹ ਵੀ ਆ ਸਾਰੀ ਉਹ ਜਿੰਨੀ ਹੈਗੀ ਸਿਰੇ ਤੱਕ ਆ ਇਹ। ਕਿੰਨੀ ਵਾਹੁਣੀ ਆ ਦੇਖ ਲਓ, ਲਓ 28 ਬੀਜ ਆ ਇਹ ਜੀਰੀ ਦਾ। ਤੁਹਾਨੂੰ ਮੈਂ ਰੋਡ ਦਿਖਾ ਦਿੰਦਾ ਆਪਾਂ, ਚਲੋ ਰੋਡ ਦੇ ਕੋਲ ਚੱਲਦੇ ਆਂ। ਆਪਾਂ ਰੋਡ ਪਰ ਆ ਗਏ, ਇਹ ਬਸੀ ਨੂੰ ਜਾ ਰਿਹਾ, ਆਹ ਪਾਸਾ ਬਸੀ ਨੂੰ ਜਾ ਰਿਹਾ, ਸਾਹਮਣੇ ਗੱਡੀ ਲਾਈਟਾਂ ਬਲਦੀਆਂ ਜਿਹੜੀਆਂ, ਤੇ ਇੱਧਰਲਾ ਪਾਸਾ ਇਹ ਕਲੌੜ ਤੇ ਆ ਰਿਹਾ, ਤੇ ਆਹ ਕਲੌੜ ਤੇ ਆ ਰਹੀ ਹੈ, ਬਸੀ ਨੂੰ ਜਾ ਰਹੀ ਹੈ, ਇੱਧਰਲੇ ਪਾਸੇ ਆ ਉਹ। ਥੋੜ੍ਹੀ ਕੁ ਮੈਂ ਤੁਹਾਨੂੰ ਹੋਰ ਦਿਖਾ ਦਿੰਦਾ ਕੋਲ ਚੱਲ ਕੇ ਪਰਲੇ ਪਾਸੇ ਤੇ ਕਿੰਨੀ ਏਕੜ ਫਸਲ ਜਿਹੜੀ ਖਰਾਬ ਹੋਈ ਹੈ ਇਹ। ਆਹ ਕਲੌੜ ਤੇ ਆ ਰਿਹਾ ਰੋਡ ਤੇ ਇੱਧਰ ਤੇ ਆਹ ਬਸੀ ਨੂੰ ਜਾ ਰਿਹਾ। ਆਪਾਂ ਉਸ ਕੋਲ, ਮੋਟਰ ਕੋਲ ਪਹੁੰਚ ਗਏ ਜਿੱਥੇ 3.5 ਏਕੜ ਆਹ। ਆਹ ਦੇਖ ਲਓ ਉਹਦੇ, ਇਹਦੇ ਵਿੱਚ ਹੀ ਉੱਕਣੀ ਲੱਗੀ ਵੀ ਤੀ ਜੀਰੀ ਸਾਰੀ, ਉਹ ਜਿਹੜੀ ਇਹ ਵਾਹ ਤੀ।
3.5 ਏਕੜ ਫਸਲ ਜਿਹੜੀ ਇਹ ਵੀ ਬਰਬਾਦ ਹੋ ਚੁੱਕੀ ਹੈ। ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਹੈ, ਵੱਧ ਤੋਂ ਵੱਧ ਕਮੈਂਟ ਲਾਈਕ ਕਰਨੇ ਆ, ਚੈਨਲ ਨੂੰ ਸਬਸਕ੍ਰਾਈਬ ਕਰਨਾ, YouTube channel ਆ ਸਾਡੇ ਨੂੰ ਸਬਸਕ੍ਰਾਈਬ ਕਰੋ, ਉੱਪਰ ਵੀ ਬੈਲ ਆਈਕਨ ਦਬਾਉਣੀ ਹੈ, YouTube ਚੈਨਲਾਂ ਨੂੰ ਬੈਲ ਆਈਕਨ ਦਬਾਓ, ਵੱਧ ਤੋਂ ਵੱਧ ਚੈਨਲਾਂ ਨੂੰ ਸਬਸਕ੍ਰਾਈਬ ਕਰੋ, ਕਿਉਂਕਿ ਹਰ ਤੱਕ ਇਹ ਗੱਲ ਪਹੁੰਚ ਜਾਵੇ। ਇਹ ਜਿਹੜੀ ਵੀਡੀਓ ਮੈਂ ਤੁਹਾਨੂੰ ਬਣਾ ਕੇ ਇਹ ਦਿਖਾ ਰਿਹਾ, ਦੇਖ ਲਓ, 3.5 ਏਕੜ ਜਗ੍ਹਾ ਇਹ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਮੈਂਟ ਕਰਨੇ ਆ, ਚੈਨਲਾਂ ਨੂੰ ਸਬਸਕ੍ਰਾਈਬ ਕਰਨਾ। YouTube channel ਨੂੰ ਸਾਡਿਆਂ ਨੂੰ ਸਬਸਕ੍ਰਾਈਬ ਦੀ ਬਹੁਤ ਜ਼ਰੂਰਤ ਹੁੰਦੀ ਆ, ਕਿਉਂਕਿ ਹਰ ਇੱਕ ਕੋਲ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਤੁਹਾਡੇ ਸਹਿਯੋਗ ਨਾਲ ਚੈਨਲ ਜਿਹੜੇ ਚੱਲਣੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰਨੇ ਆ। 3.5 ਏਕੜ ਦਾ ਖੇਤ ਆ ਜਿਹੜਾ ਮੈਂ ਤੁਹਾਨੂੰ ਦਿਖਾਇਆ, ਜਿਹਨੂੰ ਇਹ ਬਿਮਾਰੀ ਲੱਗੀ ਆ 28 ਜੀਰੀ ਦੀ। ਪਰਲੇ ਪਾਸੇ ਟਰੈਕਟਰ ਚੱਲਦਾ ਹੈ ਰੋਡ ਦੇ ਵਿਚਾਲੇ 'ਚ ਖੇਤ ਨਾ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।